ਤਾਂ ਬਾਦਲ ਸਾਹਿਬ ਦੇ ਜਿਹੜੇ ਪੋਤੇ ਨੇ ਅਤੇ ਉਹਨਾਂ ਦੀ ਹਰਕੀਰਤ ਕੌਰ ਬਾਦਲ ਜਿਹੜੀ ਹੈ, ਤਾਂ ਬਾਦਲ ਸਾਹਿਬ ਦੇ ਪੋਤੇ ਤੇ ਪੋਤਰੀਆਂ ਜਿਹੜੀਆਂ ਨੇ ਉਹ ਆਈਆਂ ਨੇ। ਹਰਕੀਰਤ ਕੌਰ ਬਾਦਲ ਵੀ ਜਿਹੜੇ ਉਹ ਆਏ ਨੇ। ਤਸਵੀਰਾਂ ਦੇਖ ਸਕਦੇ ਹੋ ਬਰਸੀ ਤੇ, ਜਿਵੇਂ ਤੁਹਾਡੇ ਨਾਲ ਤਸਵੀਰਾਂ ਅਸੀਂ ਸ਼ੁਰੂਆਤ ਤੋਂ ਹੀ ਜਿਹੜੀਆਂ ਨੇ ਸਾਂਝੀਆਂ ਕਰ ਰਹੇ ਹਾਂ। ਤੇ ਮੇਰਾ ਕੈਮਰਾ ਪਰਸਨ ਕੈਮਰਾ ਪਰਸਨ ਗੁਰਪ੍ਰੀਤ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਿਹਾ। ਤਾਂ ਤੁਹਾਨੂੰ ਇੱਕ ਵਾਰੀ ਤਸਵੀਰ ਦਿਖਾ ਦਿੰਦੇ ਆ ਵੀ ਕਿਸ ਦੇਖ ਸਕਦੇ ਹੋ ਵੀ ਕਿੱਦਾਂ ਜਿਹੜੇ ਇੱਥੇ ਸ਼ਰਧਾਲੂ ਨੇ ਉਹ ਆਏ ਨੇ। ਸ਼ਰਧਾਲੂ ਬਾਦਲ ਸਾਹਿਬ ਦੀ, ਪ੍ਰਕਾਸ਼ ਸਿੰਘ ਬਾਦਲ ਜੀ ਦੀ ਬਰਸੀ ਤੇ ਜਿਹੜੇ ਆ ਕਾਫੀ ਸ਼ਰਧਾਲੂ ਉਹ ਪਹੁੰਚੇ ਆ। ਪਹਿਲੀ ਬਰਸੀ ਆ ਅਤੇ ਹਰ ਕੋਈ ਇਹ ਗੱਲ ਕਹਿੰਦਾ ਵੀ ਸਿਆਸਤ ਜੇ ਕਿਸ ਤੋਂ ਸਿੱਖਣੀ ਆ ਤਾਂ ਉਹ ਪ੍ਰਕਾਸ਼ ਸਿੰਘ ਬਾਦਲ ਤੋਂ ਸਿੱਖੀ ਜਾਵੇ, ਵੀ ਕਿੱਦਾਂ ਵਿਰੋਧੀਆਂ ਨੂੰ ਗਲ ਲਾ ਕੇ ਰੱਖਣਾ, ਜਿੱਦਾਂ ਵਿਰੋਧੀਆਂ ਨਾਲ ਕਿੱਦਾਂ ਪਿਆਰ ਨਾਲ ਗੱਲ ਕਰਨੀ ਆ, ਉਹ ਸਾਰੀ ਜਿਹੜੀ ਹੈ ਉਹ ਬਾਦਲ ਸਾਹਿਬ ਤੋਂ ਜਿਹੜੀ ਸਿੱਖੀ ਜਾਵੇ, ਪ੍ਰਕਾਸ਼ ਸਿੰਘ ਬਾਦਲ ਤੋਂ। ਤਾਂ ਵਿਧਾਨ ਸਭਾ ਦੇ ਵਿੱਚ ਵੀ ਕਿੱਦਾਂ ਪਿਆਰ ਨਾਲ ਉਹ ਗੱਲ ਕਰਦੇ ਹੁੰਦੇ ਸੀ, ਤਾਂ ਹੁਣ ਤਸਵੀਰਾਂ ਇਸੇ ਤਰੀਕੇ ਨਾਲ ਤੁਹਾਡੇ ਨਾਲ ਲਾਈਵ ਜਿਹੜੀ ਆ ਅਪਡੇਟ ਉਹ ਸਾਂਝੀਆਂ ਕਰਦੇ ਰਵਾਂਗੇ। ਤਾਂ ਬਾਦਲ ਸਾਹਿਬ ਦੇ ਜਿਹੜੇ ਪੋਤੇ ਨੇ ਅਤੇ ਉਹਨਾਂ ਦੀ ਹਰਕੀਰਤ ਕੌਰ ਬਾਦਲ ਜਿਹੜੀ ਹੈ, ਤਾਂ ਬਾਦਲ ਸਾਹਿਬ ਦੇ ਪੋਤੇ ਤੇ ਪੋਤਰੀਆਂ ਜਿਹੜੀਆਂ ਨੇ ਉਹ ਆਈਆਂ ਨੇ। ਹਰਕੀਰਤ ਕੌਰ ਬਾਦਲ ਵੀ ਜਿਹੜੇ ਉਹ ਆਏ ਨੇ। ਤਸਵੀਰਾਂ ਦੇਖ ਸਕਦੇ ਹੋ ਬਰਸੀ ਤੇ, ਜਿਵੇਂ ਤੁਹਾਡੇ ਨਾਲ ਤਸਵੀਰਾਂ ਅਸੀਂ ਸ਼ੁਰੂਆਤ ਤੋਂ ਹੀ ਜਿਹੜੀਆਂ ਨੇ ਸਾਂਝੀਆਂ ਕਰ ਰਹੇ ਹਾਂ। ਤੇ ਮੇਰਾ ਕੈਮਰਾ ਪਰਸਨ ਕੈਮਰਾ ਪਰਸਨ ਗੁਰਪ੍ਰੀਤ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਿਹਾ। ਤਾਂ ਤੁਹਾਨੂੰ ਇੱਕ ਵਾਰੀ ਤਸਵੀਰ ਦਿਖਾ ਦਿੰਦੇ ਆ ਵੀ ਕਿਸ ਦੇਖ ਸਕਦੇ ਹੋ ਵੀ ਕਿੱਦਾਂ ਜਿਹੜੇ ਇੱਥੇ ਸ਼ਰਧਾਲੂ ਨੇ ਉਹ ਆਏ ਨੇ। ਸ਼ਰਧਾਲੂ ਬਾਦਲ ਸਾਹਿਬ ਦੀ, ਪ੍ਰਕਾਸ਼ ਸਿੰਘ ਬਾਦਲ ਜੀ ਦੀ ਬਰਸੀ ਤੇ ਜਿਹੜੇ ਆ ਕਾਫੀ ਸ਼ਰਧਾਲੂ ਉਹ ਪਹੁੰਚੇ ਆ। ਪਹਿਲੀ ਬਰਸੀ ਆ ਅਤੇ ਹਰ ਕੋਈ ਇਹ ਗੱਲ ਕਹਿੰਦਾ ਵੀ ਸਿਆਸਤ ਜੇ ਕਿਸ ਤੋਂ ਸਿੱਖਣੀ ਆ ਤਾਂ ਉਹ ਪ੍ਰਕਾਸ਼ ਸਿੰਘ ਬਾਦਲ ਤੋਂ ਸਿੱਖੀ ਜਾਵੇ, ਵੀ ਕਿੱਦਾਂ ਵਿਰੋਧੀਆਂ ਨੂੰ ਗਲ ਲਾ ਕੇ ਰੱਖਣਾ, ਜਿੱਦਾਂ ਵਿਰੋਧੀਆਂ ਨਾਲ ਕਿੱਦਾਂ ਪਿਆਰ ਨਾਲ ਗੱਲ ਕਰਨੀ ਆ, ਉਹ ਸਾਰੀ ਜਿਹੜੀ ਹੈ ਉਹ ਬਾਦਲ ਸਾਹਿਬ ਤੋਂ ਜਿਹੜੀ ਸਿੱਖੀ ਜਾਵੇ, ਪ੍ਰਕਾਸ਼ ਸਿੰਘ ਬਾਦਲ ਤੋਂ। ਤਾਂ ਵਿਧਾਨ ਸਭਾ ਦੇ ਵਿੱਚ ਵੀ ਕਿੱਦਾਂ ਪਿਆਰ ਨਾਲ ਉਹ ਗੱਲ ਕਰਦੇ ਹੁੰਦੇ ਸੀ, ਤਾਂ ਹੁਣ ਤਸਵੀਰਾਂ ਇਸੇ ਤਰੀਕੇ ਨਾਲ ਤੁਹਾਡੇ ਨਾਲ ਲਾਈਵ ਜਿਹੜੀ ਆ ਅਪਡੇਟ ਉਹ ਸਾਂਝੀਆਂ ਕਰਦੇ ਰਵਾਂਗੇ। ਤਾਂ ਬਾਦਲ ਸਾਹਿਬ ਦੇ ਜਿਹੜੇ ਪੋਤੇ ਨੇ ਅਤੇ ਉਹਨਾਂ ਦੀ ਹਰਕੀਰਤ ਕੌਰ ਬਾਦਲ ਜਿਹੜੀ ਹੈ, ਤਾਂ ਬਾਦਲ ਸਾਹਿਬ ਦੇ ਪੋਤੇ ਤੇ ਪੋਤਰੀਆਂ ਜਿਹੜੀਆਂ ਨੇ ਉਹ ਆਈਆਂ ਨੇ, ਹਰਕਿਰਤ ਕੌਰ ਬਾਦਲ ਵੀ ਜਿਹੜੇ ਉਹ ਆਏ ਨੇ। ਤਸਵੀਰਾਂ ਦੇਖ ਸਕਦੇ ਹੋ ਬਰਸੀ ਤੇ, ਜਿਵੇਂ ਤੁਹਾਡੇ ਨਾਲ ਤਸਵੀਰਾਂ ਅਸੀਂ ਸ਼ੁਰੂਆਤ ਤੋਂ ਹੀ ਜਿਹੜੀਆਂ ਨੇ ਸਾਂਝੀਆਂ ਕਰ ਰਹੇ ਹਾਂ। ਤੇ ਮੇਰਾ ਕੈਮਰਾ ਪਰਸਨ ਕੈਮਰਾ ਪਰਸਨ ਗੁਰਪ੍ਰੀਤ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਿਹਾ। ਤਾਂ ਤੁਹਾਨੂੰ ਇੱਕ ਵਾਰੀ ਤਸਵੀਰ ਦਿਖਾ ਦਿੰਦੇ ਆ ਵੀ ਕਿਸ ਦੇਖ ਸਕਦੇ ਹੋ ਵੀ ਕਿੱਦਾਂ ਜਿਹੜੇ ਇੱਥੇ ਸ਼ਰਧਾਲੂ ਨੇ ਉਹ ਆਏ ਨੇ। ਸ਼ਰਧਾਲੂ ਬਾਦਲ ਸਾਹਿਬ ਦੀ, ਪ੍ਰਕਾਸ਼ ਸਿੰਘ ਬਾਦਲ ਜੀ ਦੀ ਬਰਸੀ ਤੇ ਜਿਹੜੇ ਆ ਕਾਫੀ ਸ਼ਰਧਾਲੂ ਉਹ ਪਹੁੰਚੇ ਆ। ਪਹਿਲੀ ਬਰਸੀ ਆ ਅਤੇ ਹਰ ਕੋਈ ਇਹ ਗੱਲ ਕਹਿੰਦਾ ਵੀ ਸਿਆਸਤ ਜੇ ਕਿਸ ਤੋਂ ਸਿੱਖਣੀ ਆ ਤਾਂ ਉਹ ਪ੍ਰਕਾਸ਼ ਸਿੰਘ ਬਾਦਲ ਤੋਂ ਸਿੱਖੀ ਜਾਵੇ, ਵੀ ਕਿੱਦਾਂ ਵਿਰੋਧੀਆਂ ਨੂੰ ਗਲ ਲਾ ਕੇ ਰੱਖਣਾ, ਜਿੱਦਾਂ ਵਿਰੋਧੀਆਂ ਨਾਲ ਕਿੱਦਾਂ ਪਿਆਰ ਨਾਲ ਗੱਲ ਕਰਨੀ ਆ, ਉਹ ਸਾਰੀ ਜਿਹੜੀ ਹੈ ਉਹ ਬਾਦਲ ਸਾਹਿਬ ਤੋਂ ਜਿਹੜੀ ਸਿੱਖੀ ਜਾਵੇ, ਪ੍ਰਕਾਸ਼ ਸਿੰਘ ਬਾਦਲ ਤੋਂ। ਤਾਂ ਵਿਧਾਨ ਸਭਾ ਦੇ ਵਿੱਚ ਵੀ ਕਿੱਦਾਂ ਪਿਆਰ ਨਾਲ ਉਹ ਗੱਲ ਕਰਦੇ ਹੁੰਦੇ ਸੀ। ਤਾਂ ਹੁਣ ਤਸਵੀਰਾਂ ਇਸੇ ਤਰੀਕੇ ਨਾਲ ਤੁਹਾਡੇ ਨਾਲ ਲਾਈਵ ਜਿਹੜੀ ਅਪਡੇਟ ਉਹ ਸਾਂਝੀਆਂ ਕਰਦੇ ਰਵਾਂਗੇ।